QUBITECH studio ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਕੁਆਂਟਮ ਫਿਜ਼ਿਕਸ ਦੇ ਇੱਕ ਵਿਆਖਿਆ ਨਾਲ ਭਰੇ ਕੋਰਸ ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਤਾਂ ਇਸ ਦੇ ਵਿੱਚ ਅੱਜ ਪਹਿਲਾ ਅਸੀਂ ਚੈਪਟਰ ਪੜ੍ਹਾਂਗੇ, ਕਲਾਸੀਕਲ ਮਕੈਨਿਕਸ ਦੇ ਫੇਲ ਹੋਣ ਦੇ ਕਾਰਨ। ਤੇ ਇਸ ਦੇ ਵਿੱਚ ਕੋਈ ਜ਼ਿਆਦਾ ਇਕੁਏਸ਼ਨਾਂ ਨਹੀਂ ਹੈ ਤੇ ਮੈਂ ਥੋੜ੍ਹਾ ਖੁੱਲ੍ਹੇ ਤਰੀਕੇ ਨਾਲ ਇਸ ਦੀ ਵਿਆਖਿਆ ਕਰਾਂਗਾ। ਤਾਂ ਇਹ ਸੌਖਾ ਹੀ ਹੈ। ਇਸ ਦੇ ਵਿੱਚ ਕੁਝ ਫੋਟੋਆਂ ਹੀ ਹੋਣਗੀਆਂ ਜ਼ਿਆਦਾਤਰ, ਹਾਲਾਂਕਿ ਫੋਟੋਆਂ ਇਸ ਕੋਰਸ ਵਿੱਚ ਅਲਾਊਡ ਨਹੀਂ ਹੁੰਦੀਆਂ, ਲੇਕਿਨ ਪਹਿਲੇ ਚੈਪਟਰ ਵਿੱਚ ਇਹ ਜਾਂ ਅੱਗੇ ਵੀ ਕਿਤੇ ਜਿੱਥੇ ਜਿੱਥੇ ਮੈਨੂੰ ਠੀਕ ਲੱਗਿਆ ਮੈਂ ਫੋਟੋਆਂ ਦੀ ਵਰਤੋਂ ਕਰਦਾ ਰਹਾਂਗਾ। ਤੇ ਆਓ ਸ਼ੁਰੂਆਤ ਕਰਦੇ ਹਾਂ ਕੁਆਂਟਮ ਫਿਜ਼ਿਕਸ ਦੇ ਪਹਿਲੇ ਚੈਪਟਰ ਦੇ ਨਾਲ, ਸੁਪਰਪੁਜੀਸ਼ਨ ਦਾ ਸਿਧਾਂਤ ਦੇ ਨਾਲ। ਇਸ ਦਾ ਇੱਕ ਸਬ ਟਾਈਟਲ ਹੈ ਕਲਾਸੀਕਲ ਮਕੈਨਿਕਸ ਦੇ ਫੇਲ ਹੋਣ ਦੇ ਕਾਰਨ। ਆਓ ਇਸ ਨੂੰ ਸ਼ੁਰੂਆਤ ਕਰਦੇ ਹਾਂ। ਤਾਂ ਸੁਪਰਪੁਜੀਸ਼ਨ ਦਾ ਸਿਧਾਂਤ, ਸੁਪਰਪੁਜੀਸ਼ਨ ਥੋੜ੍ਹੀ ਦੇਰ ਬਾਅਦ ਸਾਨੂੰ ਪੜ੍ਹਨ ਨੂੰ ਮਿਲੇਗੀ ਤੇ ਅੱਜ ਇਸ ਦੇ ਵਿੱਚ ਸਿਰਫ ਕਲਾਸੀਕਲ ਮਕੈਨਿਕਸ ਦੀਆਂ ਕਮੀਆਂ ਦੀ ਗੱਲ ਹੋਏਗੀ ਤੇ ਇਸ ਵਿੱਚ ਦੇਖਾਂਗੇ ਕਿ ਕੀ ਕਾਰਨ ਸੀ ਕਿ ਕੁਆਂਟਮ ਫਿਜ਼ਿਕਸ ਨੂੰ ਕਲਾਸੀਕਲ ਮਕੈਨਿਕਸ ਨੂੰ ਓਵਰਟੇਕ ਕਰਨਾ ਪਿਆ। ਤਾਂ ਇਹ ਪਹਿਲਾ ਭਾਗ ਹੈ ਸੁਪਰਪੁਜੀਸ਼ਨ ਦਾ ਸਿਧਾਂਤ। ਤਾਂ ਨਿਊਟਨ ਦੇ ਸਮੇਂ ਤੋਂ ਹੀ ਕਲਾਸੀਕਲ ਮਕੈਨਿਕਸ ਲਗਾਤਾਰ ਵਿਕਸਿਤ ਹੁੰਦਾ ਜਾ ਰਿਹਾ ਹੈ ਅਤੇ ਇਸ ਨੂੰ ਗਤੀਸ਼ੀਲ ਸਿਸਟਮਾਂ ਦੀ ਇੱਕ ਲਗਾਤਾਰ ਵੱਧਦੀ ਸ਼੍ਰੇਣੀ 'ਤੇ ਲਾਗੂ ਕੀਤਾ ਗਿਆ, ਜਿਸ ਵਿੱਚ ਪਦਾਰਥ ਦੇ ਨਾਲ ਕਿਰਿਆ ਕਰਨ ਵਾਲੇ, ਪ੍ਰਭਾਵ ਪਾਉਣ ਵਾਲੇ ਇਲੈਕਟ੍ਰੋਮੈਗਨੈਟਿਕ ਫੀਲਡਾਂ ਵੀ ਸ਼ਾਮਲ ਹੈ। ਅਤੇ ਇਹਨਾਂ ਦੀ ਵਰਤੋਂ ਨੂੰ ਨਿਯੰਤਰਿਤ ਕਰਨ ਵਾਲੇ ਨਿਯਮ ਇੱਕ ਸਧਾਰਨ ਅਤੇ ਸ਼ਾਨਦਾਰ ਯੋਜਨਾ ਬਣਾਉਂਦੇ ਆ, ਜਿਸ ਨੂੰ ਕੋਈ ਸੋਚ ਸਕਦਾ ਹੈ ਕਿ ਇਸ ਦੇ ਸਾਰੇ ਆਕਰਸ਼ਕ ਵਿਸ਼ੇਸ਼ਤਾਵਾਂ ਨੂੰ ਨਸ਼ਟ ਕੀਤੇ ਬਿਨਾਂ ਗੰਭੀਰਤਾ ਨਾਲ ਸੋਧਿਆ ਨਹੀਂ ਜਾ ਸਕਦਾ। ਫਿਰ ਵੀ ਇੱਕ ਨਵੀਂ ਯੋਜਨਾ ਸਥਾਪਿਤ ਕਰਨਾ ਸੰਭਵ ਪਾਇਆ ਗਿਆ, ਜਿਸ ਨੂੰ ਕੁਆਂਟਮ ਮਕੈਨਿਕਸ ਕਿਹਾ ਜਾਂਦਾ, ਜੋ ਕਿ ਪਰਮਾਣੂ ਪੈਮਾਨੇ 'ਤੇ ਵਰਤਾਰਿਆਂ ਦੇ ਵਰਣਨ ਦੇ ਲਈ ਵਧੇਰੇ ਢੁਕਵਾਂ ਸ਼ਬਦ ਹੈ ਜਾਂ ਢੁਕਵਾਂ ਇੱਕ ਯੋਜਨਾ, ਅਤੇ ਜੋ ਕੁਝ ਮਾਮਲਿਆਂ ਵਿੱਚ ਕਲਾਸੀਕਲ ਯੋਜਨਾ ਨਾਲੋਂ ਵਧੇਰੇ ਸ਼ਾਨਦਾਰ ਅਤੇ ਸੰਤੁਸ਼ਟੀਜਨਕ ਹੈ। ਤੇ ਆਓ ਇਸ ਦੀ ਹੁਣ ਵਿਆਖਿਆ ਪੜ੍ਹਦੇ ਹਾਂ। ਇਸ ਵਿੱਚ ਕੁਝ ਫੋਟੋਆਂ ਨੇ, ਜਿਵੇਂ ਨਿਊਕਲੀਅਸ ਇੱਥੇ ਅੰਦਰ ਦਿਖਾਇਆ ਗਿਆ ਹੈ ਤੇ ਬਾਹਰ ਇਨਕਰੀਜ਼ਿੰਗ ਐਨਰਜੀ ਦੇ ਸ਼ੈਲ ਦਿਖਾਏ ਗਏ ਨੇ, n 1, n 2, n 3। ਤੇ ਇਸੇ ਤਰ੍ਹਾਂ ਇੱਕ ਹੋਰ ਤਸਵੀਰ ਹੈ, ਇਸ ਦੇ ਵਿੱਚ ਇੱਥੇ ਐਸ ਔਰਬਿਟਲ ਦਿਖਾਇਆ ਗਿਆ ਸਭ ਤੋਂ ਉੱਪਰ, ਉਸ ਤੋਂ ਬਾਅਦ px, py, pz। ਤਾਂ ਇਹਨਾਂ ਦੇ ਬਾਰੇ ਥੋੜ੍ਹਾ ਅੱਗੇ ਹੋਰ ਦੁਬਾਰਾ ਪੜ੍ਹਾਂਗੇ, ਤਾਂ ਮੈਂ ਇਸ ਦੇ ਨਾਲ ਨਾਲ ਇਸ ਦੀ ਵਿਆਖਿਆ ਕਰਦਾ ਜਾਵਾਂਗਾ। ਹਾਲਾਂਕਿ ਇਹ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੈ ਤਸਵੀਰਾਂ ਦਾ, ਇਹ ਰਸਾਇਣ ਵਿਗਿਆਨ ਵਿੱਚੋਂ ਲੱਗੀਆਂ ਗਈਆਂ ਨੇ। ਤੇ ਇਸ ਵਿੱਚ ਜਿਵੇਂ ਐਕਸ ਡਾਇਰੈਕਸ਼ਨ ਵੱਲ ਇੱਕ ਦੋ ਪ੍ਰੋਬੇਬਿਲਿਟੀ ਦੇ ਖੇਤਰ ਨੇ ਕਿ ਜਿੱਥੇ ਇਲੈਕਟ੍ਰੋਨ ਪਾਇਆ ਜਾ ਸਕਦਾ ਹੈ। ਇਸ ਤਰ੍ਹਾਂ ਇੱਧਰ ਜ਼ੈਡ ਡਾਇਰੈਕਸ਼ਨ ਵੱਲ ਨੂੰ ਇੱਕ ਡਾਇਰੈਕਸ਼ਨ ਹੈ, ਤੀਜੀ ਡਾਇਰੈਕਸ਼ਨ ਪੀ ਵਾਈ ਇੱਧਰ ਨੂੰ ਹੈ, ਸਕਰੀਨ ਤੋਂ ਬਾਹਰ ਤੇ ਸਕਰੀਨ ਤੋਂ ਪਿੱਛੇ ਵੱਲ ਨੂੰ। ਇਸੇ ਤਰ੍ਹਾਂ ਅੱਗੇ ਕੰਪਲੀਕੇਟਡ ਥੋੜ੍ਹੀਆਂ ਸਟਰਕਚਰਸ ਨੇ ਇਸ ਦੀਆਂ। ਤੇ ਇਸੇ ਤਰ੍ਹਾਂ ਇੱਕ ਇਹ ਫੋਟੋ ਹੈ quantum mechanical model of the atom। ਤੇ ਇਸੇ ਤਰ੍ਹਾਂ ਇਹ ਫੋਟੋ ਹੈ ਜਿਸ ਵਿੱਚ ਇਲੈਕਟ੍ਰੋਨ ਇਸ ਦੇ ਆਲੇ ਦੁਆਲੇ ਘੁੰਮਦਾ ਦਿਖਾਈ ਦੇ ਰਿਹਾ, ਨਿਊਟਰੋਨ, ਪ੍ਰੋਟੋਨ ਨਿਊਕਲੀਅਸ ਦੇ ਅੰਦਰ ਹੈ। ਤੇ ਆਓ ਹੁਣ ਇਸ ਨੂੰ ਅੱਗੇ ਪੜ੍ਹਦੇ ਹਾਂ। ਪਹਿਲਾਂ ਅਸੀਂ ਪੜ੍ਹਿਆ ਕਿ ਕਲਾਸੀਕਲ ਮਕੈਨਿਕਸ ਦੀ ਵਿਕਾਸ ਯਾਤਰਾ ਹੈ ਜੋ ਇਹ ਨਿਊਟਨ ਦੇ ਸਮੇਂ ਤੋਂ ਕਲਾਸੀਕਲ ਮਕੈਨਿਕਸ ਇੱਕ ਅਜਿਹੀ ਵਿਗਿਆਨਕ ਵਿਧੀ ਬਣੀ ਜੋ ਵਸਤੂਆਂ ਦੀ ਗਤੀ ਅਤੇ ਉਹਨਾਂ 'ਤੇ ਲਾਗੂ ਹੋਣ ਵਾਲੀਆਂ ਤਾਕਤਾਂ ਨੂੰ ਸਮਝਾਉਂਦੀ ਹੈ। ਇਹ ਵਿਧੀ ਸਮੇਂ ਦੇ ਨਾਲ ਨਾਲ ਵਿਕਸਿਤ ਹੋਈ ਅਤੇ ਇਸ ਨੂੰ ਵੱਧਦੇ ਹੋਏ ਗਤੀਸ਼ੀਲ ਪ੍ਰਣਾਲੀਆਂ 'ਤੇ ਲਾਗੂ ਕੀਤਾ ਗਿਆ, ਸਿਸਟਮਾਂ 'ਤੇ ਲਾਗੂ ਕੀਤਾ ਗਿਆ, ਜਿਵੇਂ ਕਿ ਇਲੈਕਟ੍ਰੋਮੈਗਨੈਟਿਕ FIELD 'ਤੇ ਲਾਗੂ ਕੀਤਾ ਗਿਆ ਜੋ ਪਦਾਰਥਾਂ 'ਤੇ ਪ੍ਰਭਾਵ ਪਾਉਂਦੀ ਹੈ। ਤੇ ਇਸ ਤੋਂ ਸਾਨੂੰ ਇਹ ਮਿਲਦਾ ਕਿ ਕਲਾਸੀਕਲ ਮਕੈਨਿਕਸ ਨੇ ਲੰਬੇ ਸਮੇਂ ਤੱਕ ਵਿਗਿਆਨ ਦੀ ਧਾਰਨਾ ਨੂੰ ਆਕਾਰ ਦਿੱਤਾ, ਪਰ ਇਹ ਪਰਮਾਣੂ ਪੱਧਰ 'ਤੇ ਪੂਰੀ ਤਰ੍ਹਾਂ ਲਾਗੂ ਨਹੀਂ ਹੁੰਦੀ। ਤੇ ਦੂਜਾ ਪੈਰਾਗ੍ਰਾਫ ਵਿੱਚ ਅਸੀਂ ਜੋ ਪੜ੍ਹਿਆ ਕਿ ਅੰਤਰੀਵ ਵਿਚਾਰ ਅਤੇ ਨਿਯਮਾਂ ਦੀ ਯੋਜਨਾ ਦਾ ਅਰਥ ਹੈ ਕਿ ਕਲਾਸੀਕਲ ਮਕੈਨਿਕਸ ਦੀ ਅੰਦਰੂਨੀ ਲਾਜ਼ਮੀ ਬਣਤਰ ਹੈ ਜੋ ਜਿਸ ਦੇ ਵਿੱਚ ਵਿਚਾਰ ਅਤੇ ਨਿਯਮ ਇੱਕ ਦੂਜੇ ਨਾਲ ਗੁੰਝਲਦਾਰ ਢੰਗ ਨਾਲ ਜੁੜੇ ਹੋਏ ਹੈ, ਇਹਨਾਂ 'ਤੇ ਇੱਕ ਬਹੁਤ ਹੀ ਸੁੰਦਰ ਅਤੇ ਲਾਜ਼ਮੀ ਯੋਜਨਾ ਬਣਾਈ ਜਾਂਦੀ ਹੈ। ਜਿਵੇਂ ਇੱਥੇ ਐਟਮ ਦਿਖਾਇਆ ਗਿਆ -10 raise to power -8 centimetre ਤੱਕ। ਉਸ ਤੋਂ ਬਾਅਦ ਹੋਰ ਸੂਖਮ ਨਿਊਕਲੀਅਸ ਹੈ 10 raise to power -12 centimetre ਤੱਕ। ਇਸ ਤੋਂ ਬਾਅਦ ਪ੍ਰੋਟੋਨ ਹੈ, ਤਿੰਨ ਕੁਆਰਕਾਂ ਨਾਲ ਬਣਿਆ ਵਾ, 10 raise to power -13 centimetre। ਤੇ ਇਸ ਤੋਂ ਬਾਅਦ 10 raise to power -16 ਤੇ ਇੱਕ ਕੁਆਰਕ ਦਿਖਾਇਆ ਗਿਆ ਤੇ ਇਲੈਕਟ੍ਰੋਨ ਹੈ ਜਿਹੜਾ 10 raise to power -16 ਦੇ ਉੱਤੇ ਇੱਥੇ ਦਿਖਾਇਆ ਗਿਆ। ਤੇ ਇਸੇ ਤਰ੍ਹਾਂ ਇਹ ਹਾਈਡਰੋਜਨ ਵੇਵ function ਦੀਆਂ ਫੋਟੋਆਂ ਨੇ ਤੇ ਇਹਨਾਂ ਬਾਰੇ ਕਦੇ ਬਾਅਦ ਵਿੱਚ ਪੜ੍ਹਾਂਗੇ। ਕੁਆਂਟਮ ਮਕੈਨੀਕਲ ਮਾਡਲ ਇਸ ਤਰ੍ਹਾਂ ਦਾ, ਬੋਹਰ ਮਾਡਲ ਇਸ ਤਰ੍ਹਾਂ ਦਾ ਸੀ ਕਿ ਅੰਦਰ ਨਿਊਕਲੀਅਸ ਦੇ ਵਿੱਚ ਪ੍ਰੋਟੋਨ ਤੇ ਨਿਊਟਰੋਨ ਨੇ ਤੇ ਆਲੇ ਦੁਆਲੇ ਇਲੈਕਟ੍ਰੋਨ ਘੁੰਮਦੇ ਨੇ। ਤੇ ਕੁਆਂਟਮ ਮਕੈਨੀਕਲ ਮਾਡਲ ਇਸ ਤਰ੍ਹਾਂ ਦਾ ਕਿ ਇਲੈਕਟ੍ਰੋਨ ਇਸ ਦੇ ਆਲੇ ਦੁਆਲੇ ਕਿਤੇ ਵੀ ਹੋ ਸਕਦਾ ਹੈ।
ਕਿ ਉਸਦੀ ਪ੍ਰੋਬੇਬਿਲਿਟੀ ਦਾ ਬੱਦਲ ਹੈ ਇੱਕ। ਇਸ ਤਰ੍ਹਾਂ ਇਸ ਨੂੰ ਕੁਆਂਟਮ ਮਕੈਨੀਕਲ ਮਾਡਲ 'ਚ ਦਿਖਾਇਆ ਜਾਂਦਾ। ਤੇ ਇਹ ਸੋਚਣਾ ਆਸਾਨ ਹੈ ਕਿ ਇਸ ਯੋਜਨਾ ਨੂੰ ਗੰਭੀਰਤਾ ਨਾਲ ਸੋਧਣ ਦੇ ਲਈ ਉਸ ਦੀਆਂ ਆਕਰਸ਼ਕ ਵਿਸ਼ੇਸ਼ਤਾਵਾਂ ਨੂੰ ਨਸ਼ਟ ਕਰਨਾ ਪਵੇਗਾ, ਜੋ ਕਲਾਸੀਕਲ ਮਕੈਨਿਕਸ ਦੀਆਂ ਵਿਸ਼ੇਸ਼ਤਾਵਾਂ ਨੇ। ਤੇ ਇਸ ਤੋਂ ਸਾਨੂੰ ਇਹ ਮਿਲਦਾ ਕਿ ਕਲਾਸੀਕਲ ਮਕੈਨਿਕਸ ਦੀ ਵਿਧੀ ਬਹੁਤ ਹੀ ਸੁਚੱਜੀ ਅਤੇ ਸੁੰਦਰ ਹੈ, ਪਰ ਇਸ ਦੇ ਵਿੱਚ ਕੁਝ ਹੱਦਾਂ ਹੈ ਜੋ ਪਰਮਾਣੂ ਪੱਧਰ ਦੀ ਗਤੀ ਨੂੰ ਸਮਝਣ ਦੇ ਵਿੱਚ ਰੁਕਾਵਟ ਪੈਦਾ ਕਰਦੀਆਂ। ਤੇ ਅੱਗੇ ਅਸੀਂ ਪੜ੍ਹਿਆ ਕਿ ਕੁਆਂਟਮ ਮਕੈਨਿਕਸ ਦੀ ਲੋੜ ਹੈ ਜਿਹੜੀ ਕਿ ਇਹਨਾਂ ਹੱਦਾਂ ਦੇ ਬਾਵਜੂਦ ਵਿਗਿਆਨ ਨੇ ਇੱਕ ਨਵੀਂ ਯੋਜਨਾ ਕੁਆਂਟਮ ਮਕੈਨਿਕਸ ਵਿਕਸਿਤ ਕੀਤੀ, ਜੋ ਪਰਮਾਣੂ ਪੱਧਰ 'ਤੇ ਹੋਣ ਵਾਲੀਆਂ ਗਤੀਵਿਧੀਆਂ ਨੂੰ ਵਧੇਰੇ ਵਧੀਆ ਢੰਗ ਦੇ ਨਾਲ ਸਮਝਾਉਂਦੀ ਹੈ। ਕੁਆਂਟਮ ਮਕੈਨਿਕਸ ਕਈ ਮਾਮਲਿਆਂ ਵਿੱਚ ਕਲਾਸੀਕਲ ਮਕੈਨਿਕਸ ਨਾਲੋਂ ਹੋਰ ਵਧੀਆ ਅਤੇ ਸੰਤੁਸ਼ਟੀਜਨਕ ਨਤੀਜੇ ਵੀ ਦਿੰਦਾ। ਇਸ ਤੋਂ ਸਾਨੂੰ ਇਹ ਪਤਾ ਚੱਲਦਾ ਕਿ ਕੁਆਂਟਮ ਮਕੈਨਿਕਸ ਦੀ ਜਨਮ ਕਹਾਣੀ ਦਾ ਪਤਾ ਲੱਗਦਾ ਕਿ ਇੱਕ ਅਜਿਹੀ ਵਿਧੀ ਹੈ ਜੋ ਪਰਮਾਣੂ ਅਤੇ ਉਪ ਪਰਮਾਣੂ ਪੱਧਰ, ਯਾਨੀ ਕਿ ਇੱਕ ਤਾਂ ਐਟਮ ਹੋਇਆ ਅਤੇ ਇੱਕ ਉਸਦੇ ਅੰਦਰਲੀ ਜੋ ਕਣ ਨੇ ਸਬ ਐਟੋਮਿਕ ਲੈਵਲ ਦੇ ਉੱਤੇ, ਉਸਦੇ ਉੱਤੇ ਹੋਣ ਵਾਲੀਆਂ ਗਤੀਵਿਧੀਆਂ ਨੂੰ ਸਮਝਣ ਦੇ ਲਈ ਇਹ ਜ਼ਰੂਰਤ ਪਈ ਕੁਆਂਟਮ ਮਕੈਨਿਕਸ ਦੀ। ਤਾਂ ਇੱਥੇ ਜਿਵੇਂ ਵੱਖ-ਵੱਖ ਮਾਡਲ ਦਿਖਾਏ ਗਏ ਨੇ। ਪਹਿਲਾਂ ਇੱਧਰ ਇਹ ਜੌਨ ਡਾਲਟਨ ਦਾ ਮਾਡਲ ਹੈ, ਉਸ ਤੋਂ ਬਾਅਦ ਜੌਨਸਨ ਦਾ ਮਾਡਲ ਹੈ, ਫਿਰ 1911 ਵਿੱਚ ਅਰਨਸਟ ਰਦਰਫੋਰਡ ਦਾ ਮਾਡਲ ਹੈ, ਫਿਰ 1913 ਚ ਨੀਲ ਬੋਹਰ ਨੇ ਇੱਕ ਮਾਡਲ ਪੇਸ਼ ਕੀਤਾ ਅਤੇ 1926 ਚ ਅਰਵਿਨ ਸ਼ਰੋਡਿੰਜਰ ਨੇ ਇਹ ਐਟੋਮਿਕ ਮਾਡਲ ਪੇਸ਼ ਕੀਤਾ, ਜਿਸ ਦੇ ਆਲੇ ਦੁਆਲੇ ਇੱਥੇ ਗੂੜ੍ਹੀਆਂ ਨੀਲੀਆਂ ਲਾਈਨਾਂ ਨੇ, ਜਿਵੇਂ ਤਿੰਨ ਲਾਈਨਾਂ ਦਿਖਾਈਆਂ ਦੇ ਰਹੀਆਂ ਗੋਲ ਚੱਕਰ, ਇਹਨਾਂ ਦੇ ਵਿੱਚ ਇਲੈਕਟ੍ਰੋਨ ਦੇ ਹੋਣ ਦੀ ਸੰਭਾਵਨਾ ਹੁੰਦੀ ਹੈ ਜ਼ਿਆਦਾ। ਇਸ ਤਰ੍ਹਾਂ ਦਾ ਮਾਡਲ ਹੈ ਇਹ। ਅਤੇ ਨਿਊਕਲੀਅਰ ਸਕੇਲ ਦੇ ਉੱਤੇ ਇਸ ਨੂੰ ਅਗਰ ਦੇਖੀਏ ਤਾਂ ਇਸ ਤਰ੍ਹਾਂ ਕੁਛ ਕਿ ਜਿਹੜਾ ਮੈਟਰ ਹੈ, ਪਦਾਰਥ ਹੈ, ਇਹ ਮੈਕਰੋਸਕੋਪਿਕ ਕਿਹਾ ਜਾਂਦਾ, ਸਥੂਲ ਵੀ ਕਹਿੰਦੇ ਆ ਇਸ ਨੂੰ ਅਸੀਂ। ਅਤੇ ਕ੍ਰਿਸਟਲ ਨੇ ਜਿਹੜੇ ਮੋਲੀਕਿਊਲਸ ਦੇ ਜੁੜਨ ਨਾਲ ਬਣਦੇ ਨੇ, ਉਹ 10⁻⁹ ਮੀਟਰ ਤੱਕ ਨੇ। ਅਤੇ ਐਟਮ ਹੈ ਜਿਹੜਾ 10⁻¹⁰ ਮੀਟਰ ਤੱਕ ਹੈ, ਇਸ ਨੂੰ ਐਂਗਸਟ੍ਰੋਮ ਯੂਨਿਟ ਵੀ ਕਹਿੰਦੇ ਆਪਾਂ। ਅਤੇ ਇਸ ਤੋਂ ਬਾਅਦ ਐਟੋਮਿਕ ਨਿਊਕਲੀਅਸ ਹੈ 10⁻¹⁴ ਤੱਕ ਹੈ, ਜੋ ਐਟਮ ਦਾ ਅੰਦਰਲਾ ਹਿੱਸਾ ਹੈ, ਜਿਸ ਵਿੱਚ ਨਿਊਟਰਨ ਅਤੇ ਪ੍ਰੋਟੋਨ ਹੁੰਦੇ ਆ। ਇਸ ਤੋਂ ਬਾਅਦ ਨਿਊਕਲੀਓਨ ਹੈ, ਜਿਸ ਦੇ ਵਿੱਚ ਨਿਊਕਲੀਓਨ ਦਾ ਮਤਲਬ ਹੈ ਪ੍ਰੋਟੋਨ ਜਾਂ ਨਿਊਟਰਨ, ਇਹ 10⁻¹⁵ ਮੀਟਰ ਦਾ ਸਾਈਜ਼ ਰੱਖਦਾ। ਇਸ ਤੋਂ ਬਾਅਦ ਕੁਆਰਕ ਹੈ ਜੋ 10⁻¹⁸ ਮੀਟਰ ਦਾ ਸਾਈਜ਼ ਇਸ ਦਾ ਹੁੰਦਾ। ਅਤੇ ਹੁਣ ਇਸ ਨੂੰ ਅੱਗੇ ਪੜ੍ਹਦੇ ਹਾਂ ਕਿ ਇਹ ਸੰਭਾਵਨਾ ਨਵੀਂ ਯੋਜਨਾ ਵਿੱਚ ਸ਼ਾਮਲ ਤਬਦੀਲੀਆਂ ਦੇ ਕਾਰਨ ਹੈ, ਜੋ ਕਿ ਬਹੁਤ ਡੂੰਘੀ ਪ੍ਰਕਿਰਤੀ ਦੀਆਂ ਅਤੇ ਕਲਾਸੀਕਲ ਸਿਧਾਂਤ ਦੀਆਂ ਉਹਨਾਂ ਵਿਸ਼ੇਸ਼ਤਾਵਾਂ ਨਾਲ ਟਕਰਾਅ ਨਹੀਂ ਕਰਦੀਆਂ ਜੋ ਇਸ ਨੂੰ ਇੰਨਾ ਆਕਰਸ਼ਕ ਬਣਾਉਂਦੀਆਂ। ਨਤੀਜੇ ਵਜੋਂ ਇਹਨਾਂ ਸਾਰੀਆਂ ਵਿਸ਼ੇਸ਼ਤਾਵਾਂ ਨੂੰ ਨਵੀਂ ਯੋਜਨਾ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਕਲਾਸੀਕਲ ਫਿਜ਼ਿਕਸ ਮਕੈਨਿਕਸ ਤੋਂ ਵਿਦਾ ਹੋਣ ਦੀ ਜ਼ਰੂਰਤ ਪ੍ਰਯੋਗਾਤਮਕ ਨਤੀਜਿਆਂ ਦੁਆਰਾ ਸਪਸ਼ਟ ਤੌਰ 'ਤੇ ਦਰਸਾਈ ਗਈ ਹੈ। ਪਹਿਲਾ ਇਹ ਸੀ ਕਿ ਕਲਾਸੀਕਲ ਇਲੈਕਟ੍ਰੋਡਾਇਨਾਮਿਕਸ ਦੇ ਵਿੱਚ ਜਾਣੇ ਜਾਂਦੇ ਫੋਰਸ ਐਟਮਾਂ ਅਤੇ ਮੋਲੀਕਿਊਲਾਂ ਦੀ ਸ਼ਾਨਦਾਰ ਸਥਿਰਤਾ ਦੀ ਵਿਆਖਿਆ ਕਰਨ ਦੇ ਲਈ ਨਾ ਕਾਫੀ ਹਨ, ਜੋ ਕਿ ਪਦਾਰਥਾਂ ਲਈ ਕਿਸੇ ਵੀ ਨਿਸ਼ਚਿਤ ਭੌਤਿਕ ਅਤੇ ਰਸਾਇਣਿਕ ਗੁਣਾਂ ਦੇ ਲਈ ਜ਼ਰੂਰੀ ਹੈ। ਇਸ ਦੀ ਵਿਆਖਿਆ ਅਸੀਂ ਬਾਅਦ 'ਚ ਪੜ੍ਹਦੇ ਹਾਂ। ਨਵੀਆਂ ਕਾਲਪਨਿਕ ਫੋਰਸਾਂ ਦੀ ਸ਼ੁਰੂਆਤ ਸਥਿਤੀ ਨੂੰ ਨਹੀਂ ਬਚਾਏਗੀ, ਯਾਨੀ ਕਿ ਅਗਰ ਅਸੀਂ ਹੋਰ ਫੋਰਸਾਂ ਦੀ ਖੋਜ ਕਰਦੇ ਹਾਂ, ਨਵੇਂ ਕਾਲਪਨਿਕ ਫੋਰਸਾਂ ਦੀ, ਉਹਨਾਂ ਦੇ ਨਾਲ ਇਹ ਜਿਹੜੀ ਸਥਿਤੀ ਹੈ ਇਹਦੇ ਵਿੱਚ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਕਲਾਸੀਕਲ ਮਕੈਨਿਕਸ ਦੇ ਆਮ ਸਿਧਾਂਤ ਹਰ ਕਿਸਮ ਦੀਆਂ ਤਾਕਤਾਂ 'ਤੇ ਲਾਗੂ ਹੁੰਦੇ ਆ, ਜਿਸ ਦੇ ਨਤੀਜੇ ਸਿੱਧੇ ਤੌਰ 'ਤੇ ਨਿਰੀਖਣਾਂ ਦੇ ਉਲਟ ਹੁੰਦੇ ਆ। ਜੋ ਅਸੀਂ ਪ੍ਰਯੋਗ ਕਰਦੇ ਹਾਂ, ਉਹਨਾਂ ਦੇ ਉਲਟ ਨਤੀਜੇ ਨਿਕਲਦੇ ਆ। ਤਾਂ ਇਸ ਦੀ ਹੁਣ ਅਸੀਂ ਵਿਆਖਿਆ ਕਰਦੇ ਹਾਂ ਕਿ ਨਵੀਂ ਯੋਜਨਾ ਦੀ ਸੰਭਾਵਨਾ ਇਹ ਹੈ ਕਿ ਇਹ ਸਾਨੂੰ ਦੱਸਦੀ ਹੈ ਕਿ ਕੁਆਂਟਮ ਮਕੈਨਿਕਸ ਦੀ ਨਵੀਂ ਯੋਜਨਾ ਵਿੱਚ ਕੀਤੀਆਂ ਤਬਦੀਲੀਆਂ ਬਹੁਤ ਹੀ ਡੂੰਘੀ ਅਤੇ ਮੂਲ ਪ੍ਰਕਿਰਤੀ ਦੀਆਂ ਹੁੰਦੀਆਂ, ਯਾਨੀ ਕਿ ਬਹੁਤ ਬੇਸਿਕ ਬੁਨਿਆਦ ਤੋਂ ਬਣਾਇਆ ਜਾਂਦਾ ਕੁਆਂਟਮ ਮਕੈਨਿਕਸ ਨੂੰ। ਇਹ ਤਬਦੀਲੀਆਂ ਕਲਾਸੀਕਲ ਮਕੈਨਿਕਸ ਦੀਆਂ ਆਕਰਸ਼ਕ ਵਿਸ਼ੇਸ਼ਤਾਵਾਂ ਦੇ ਨਾਲ ਟਕਰਾਅ ਨਹੀਂ ਕਰਦੀਆਂ, ਯਾਨੀ ਕਿ ਕਲਾਸੀਕਲ ਮਕੈਨਿਕਸ ਦੇ ਜਿਹੜੇ ਸਿਧਾਂਤ ਆ ਉਹਨਾਂ ਨੂੰ ਕੋਈ ਇਹ ਕੁਆਂਟਮ ਮਕੈਨਿਕਸ ਉਹਨਾਂ ਦੇ ਵਿਰੁੱਧ ਨਹੀਂ ਹੁੰਦੀ, ਜਿਸ ਕਰਕੇ ਉਹ ਵਿਸ਼ੇਸ਼ਤਾਵਾਂ ਨਵੀਂ ਯੋਜਨਾ ਵਿੱਚ ਵੀ ਸ਼ਾਮਲ ਕੀਤੀਆਂ ਜਾ ਸਕਦੀਆਂ। ਯਾਨੀ ਕਿ ਕੁਆਂਟਮ ਮਕੈਨਿਕਸ ਆ ਜੋ ਇਹ ਕਲਾਸੀਕਲ ਮਕੈਨਿਕਸ ਨੂੰ ਆਪਣੇ ਅੰਦਰ ਸ਼ਾਮਲ ਕਰ ਲੈਂਦਾ। ਕੁਆਂਟਮ ਮਕੈਨਿਕਸ ਦਾ ਇੱਕ ਲਿਮਟਿਡ ਕੇਸ ਕਲਾਸੀਕਲ ਮਕੈਨਿਕਸ ਨੂੰ ਦਿਖਾ ਸਕਦਾ, ਬਣਾ ਸਕਦਾ ਜਾਂ ਉਸਦੇ ਸਿਧਾਂਤਾਂ ਨੂੰ ਸਾਨੂੰ ਦੇ ਸਕਦਾ। ਇਸ ਤੋਂ ਸਾਨੂੰ ਇਹ ਸੰਦੇਸ਼ ਮਿਲਦਾ ਕਿ ਕੁਆਂਟਮ ਮਕੈਨਿਕਸ ਨੇ ਕਲਾਸੀਕਲ ਮਕੈਨਿਕਸ ਦੀਆਂ ਚੰਗੀਆਂ ਗੁਣਤਾਵਾਂ ਨੂੰ ਨਸ਼ਟ ਨਹੀਂ ਕੀਤਾ, ਸਗੋਂ ਉਹਨਾਂ ਨੂੰ ਹੋਰ ਉੱਚ ਪੱਧਰ 'ਤੇ ਲਿਆ ਗਿਆ। ਤੇ ਅੱਗੇ ਦੂਜੇ ਪੈਰਾਗ੍ਰਾਫ 'ਚ ਅਸੀਂ ਪੜ੍ਹਿਆ ਸੀ ਕਿ ਵਿਦਾ ਲੈਣ ਦੀ ਲੋੜ ਹੈ ਜਿਹੜੀ ਕਲਾਸੀਕਲ ਮਕੈਨਿਕਸ ਤੋਂ, ਉਹ ਹੈ ਕਿ ਕਲਾਸੀਕਲ ਮਕੈਨਿਕਸ ਤੋਂ ਵਿਦਾ ਲੈਣ ਦੀ ਲੋੜ ਸਿੱਧੀ ਤਰ੍ਹਾਂ ਪ੍ਰਯੋਗਾਤਮਕ ਨਤੀਜਿਆਂ ਤੋਂ ਆਉਂਦੀ ਹੈ। ਉਦਾਹਰਨ ਵਜੋਂ ਕਲਾਸੀਕਲ ਇਲੈਕਟ੍ਰੋਡਾਇਨਾਮਿਕਸ ਐਟਮਾਂ ਅਤੇ ਮੋਲੀਕਿਊਲਾਂ ਦੀ ਸਥਿਰਤਾ ਨੂੰ ਸਮਝਾਉਣ ਵਿੱਚ ਅਸਫਲ ਰਹਿੰਦਾ। ਇਹ ਸਥਿਰਤਾ ਜਿਹੜੀ ਇਹ ਪਦਾਰਥ ਦੇ ਨਿਸ਼ਚਿਤ ਭੌਤਿਕ ਅਤੇ ਰਸਾਇਣਿਕ ਗੁਣਾਂ ਦੇ ਲਈ ਬਹੁਤ ਜ਼ਰੂਰੀ ਹੁੰਦੀ ਹੈ। ਇੱਥੇ ਜਿਵੇਂ ਇੱਕ ਫੋਟੋ ਦਿਖਾਈ ਗਈ ਹੈ ਕਿ ਪਹਿਲਾਂ ਉੱਪਰਲੀ ਫੋਟੋ ਦੀ ਗੱਲ ਕਰਦੇ ਹਾਂ, ਜਿਸ ਵਿੱਚ ਜਿਹੜੀਆਂ 10 raised power -19 metre ਦੀਆਂ ਵਸਤੂਆਂ ਨੇ ਉਹਨਾਂ ਦੇ ਉੱਤੇ ਕਲਾਸੀਕਲ ਮਕੈਨਿਕਸ ਕੰਮ ਕਰਦਾ ਤੇ ਕੁਆਂਟਮ ਮਕੈਨਿਕਸ ਮਾਮੂਲੀ ਹੁੰਦਾ ਉਹਨਾਂ ਲਈ। ਤੇ ਜਿਹੜੀਆਂ 10 raised to power, sorry, 10 raised to power -9 metre ਤੇ 10 raised to power -9 metre ਤੋਂ ਥੱਲੇ ਦੀਆਂ ਸੂਖਮ ਵਸਤੂਆਂ ਨੇ ਜਿਹੜੀਆਂ ਜਾਂ ਛੋਟੇ ਕਣ ਨੇ ਜਿਹੜੇ, ਇਹਨਾਂ ਦੇ ਲਈ ਕੁਆਂਟਮ ਮਕੈਨਿਕਸ ਦੀ ਲੋੜ ਪੈਂਦੀ ਹੈ, ਕਿਉਂਕਿ ਇਹਨਾਂ ਦੇ ਲਈ ਫਿਰ ਜਿਹੜੀਆਂ ਅੱਗੇ ਪੜ੍ਹਾਂਗੇ ਅਸੀਂ ਇਸ ਦੇ ਬਾਰੇ ਕਿ ਜਿਹੜੇ ਕਈ ਜਿਹੜੀਆਂ ਪ੍ਰੋਸੈਸਸ ਨੇ ਜਾਂ ਕਈ ਤਰ੍ਹਾਂ ਦੇ ਇਸਦੀ ਮੈਜਰਮੈਂਟਸ ਨੇ, ਉਹ ਕਈ ਤਰ੍ਹਾਂ ਦੇ ਸਿਧਾਂਤ ਨੇ ਇਸ ਵਿੱਚ ਲਾਗੂ ਹੋਣੇ ਸ਼ੁਰੂ ਹੋ ਜਾਂਦੇ ਨੇ। ਫਿਰ ਇੱਥੇ ਥੱਲੇ ਇੱਕ ਫੋਟੋ ਦਿਖਾਈ ਗਈ ਹੈ ਕਲਾਸੀਕਲ ਤੇ ਕੁਆਂਟਮ ਦੀ। ਇਸ ਦੇ ਵਿੱਚ ਕਲਾਸੀਕਲ ਇੱਕ ਸਿੱਧੀ ਪੌੜੀ ਹੈ ਜਿਸ ਵਿੱਚ ਕੋਈ ਛੜੱਪਾ ਨਹੀਂ ਹੈ, ਇੱਕ ਸਿੱਧੀ ਢਲਾਣ ਆ, ਜਿਵੇਂ ਤੁਸੀਂ ਸਿੱਧਾ ਚੜ੍ਹਦੇ ਜਾਂਦੇ ਆ ਕਿਸੇ ਰੈਂਪ ਦੇ ਉੱਤੇ ਜਿਸ ਵਿੱਚ ਪੌੜੀਆਂ ਨਹੀਂ ਹੁੰਦੀਆਂ। ਤੇ ਕੁਆਂਟਮ ਮਕੈਨਿਕਸ ਪੌੜੀਆਂ ਹੁੰਦੀਆਂ ਨੇ, ਜਿਵੇਂ ਇੱਥੇ ਸਟੈਪ ਬਾਈ ਸਟੈਪ ਇਹ ਐਨਰਜੀ ਲੈਵਲ ਉੱਪਰ ਜਾਂਦੇ ਨੇ। ਕੁਆਂਟਮ ਮਕੈਨਿਕਸ ਇੱਕ ਛੜੱਪੇ ਲੈਂਦਾ, ਜੰਪ ਲੈਂਦਾ, ਪਹਿਲਾਂ ਪਹਿਲੀ ਪੌੜੀ, ਫਿਰ ਦੂਜੀ, ਤੀਜੀ, ਚੌਥੀ, ਇਸ ਤਰ੍ਹਾਂ। ਕਲਾਸੀਕਲ ਮਕੈਨਿਕਸ ਇੱਕ ਸਿੱਧਾ ਢਲਾਣ ਹੁੰਦੀ ਹੈ, ਜਿਵੇਂ ਸਮੂਥਲੀ ਚੱਲਦਾ ਹੈ, ਯਾਨੀ ਕਿ ਇਸ ਦੇ ਵਿੱਚ ਕੋਈ ਛੜੱਪੇ ਨਹੀਂ ਹੁੰਦੇ, ਇਸ ਦੇ ਵਿੱਚ ਕੋਈ ਪੌੜੀਆਂ ਨਹੀਂ ਹੁੰਦੀਆਂ, ਐਨਰਜੀ ਲੈਵਲ ਉਸ ਤਰ੍ਹਾਂ ਦੇ ਨਹੀਂ ਹੁੰਦੇ ਜਿਸ ਤਰ੍ਹਾਂ ਦੇ ਕੁਆਂਟਮ ਮਕੈਨਿਕਸ ਵਿੱਚ ਹੁੰਦੇ ਨੇ। ਤੇ ਆਓ ਹੁਣ ਇਸ ਨੂੰ ਅੱਗੇ ਪੜ੍ਹਦੇ ਹਾਂ ਕਿ ਇਸ ਤੋਂ ਸਾਨੂੰ ਇਹ ਪਤਾ ਲੱਗਦਾ ਕਿ ਕਲਾਸੀਕਲ ਵਿਧੀਆਂ ਪਰਮਾਣੂ ਪੱਧਰ ਦੀ ਗਤੀਵਿਧੀ ਨੂੰ ਸਮਝਣ ਦੇ ਵਿੱਚ ਅਸਮਰੱਥ ਰਹੀਆਂ, ਜਿਸ ਕਰਕੇ ਨਵੀਂ ਵਿਧੀ ਦੀ ਲੋੜ ਪਈ। ਤੇ ਅੱਗੇ ਕਾਲਪਨਿਕ ਫੋਰਸਾਂ ਦੀ ਜਿਹੜੀ ਸੀਮਤਤਾ ਹੈ, ਉਹਨਾਂ ਦੀ ਜਿਹੜੀ ਉਹਨਾਂ ਦਾ ਇੱਕ ਨਿਸ਼ਚਿਤ ਹੱਦ ਵਿੱਚ ਰਹਿਣਾ ਹੈ, ਉਸ ਦੀ ਵਿਆਖਿਆ ਹੈ ਕਿ ਕਲਾਸੀਕਲ ਮਕੈਨਿਕਸ ਵਿੱਚ ਨਵੀਆਂ ਕਾਲਪਨਿਕ ਫੋਰਸਾਂ ਨੂੰ ਜੋੜ ਕੇ ਇਸ ਸਥਿਤੀ ਨੂੰ ਬਚਾਇਆ ਨਹੀਂ ਜਾ ਸਕਦਾ, ਕਿਉਂਕਿ ਇਹ ਵਿਧੀ ਹਰ ਕਿਸਮ ਦੀ ਤਾਕਤ ਉੱਤੇ ਲਾਗੂ ਹੁੰਦੀ ਹੈ, ਹਰ ਕਿਸਮ ਦੇ ਫੋਰਸ ਦੇ ਉੱਤੇ ਲਾਗੂ ਹੁੰਦੀ ਹੈ। ਯਾਨੀ ਜਿਹੜਾ ਵੀ ਅਸੀਂ ਫੋਰਸ ਬਣਾਵਾਂਗੇ, ਕੋਈ ਹੋਰ ਕਾਲਪਨਿਕ ਫੋਰਸ, ਉਸ ਦੇ ਉੱਤੇ ਵੀ ਕਲਾਸੀਕਲ ਮਕੈਨਿਕਸ ਲਾਗੂ ਹੋਏਗਾ, ਪਰ ਨਤੀਜੇ ਨਿਰੀਖਣਾਂ ਦੇ ਉਲਟ ਆਉਂਦੇ ਆ। ਤਾਂ ਇਸ ਤੋਂ ਸਾਨੂੰ ਇਹ ਪਤਾ ਲੱਗਦਾ ਕਿ ਨਵੇਂ ਫੋਰਸ ਜੋੜ ਕੇ ਕਲਾਸੀਕਲ ਮਕੈਨਿਕਸ ਨੂੰ ਬਚਾਇਆ ਨਹੀਂ ਜਾ ਸਕਦਾ, ਕੁਆਂਟਮ ਮਕੈਨਿਕਸ ਦੀ ਲੋੜ ਫਿਰ ਜ਼ਰੂਰੀ ਹੋ ਜਾਂਦੀ ਹੈ। ਤੇ ਇੱਥੇ ਇੱਕ ਫੋਟੋ ਵੀ ਹੈ ਜਿਸ ਦੇ ਵਿੱਚ ਜਿਵੇਂ ਪਹਿਲਾਂ ਇੱਕ ਇੱਥੇ ਵਰਤਾਰਾ ਦਿਖਾਇਆ ਗਿਆ ਕਲਾਸੀਕਲ ਮਕੈਨਿਕਸ ਦਾ ਕਿ ਇੱਥੇ ਇੱਕ ਬੈਰੀਅਰ ਹੈ, ਇੱਧਰੋਂ ਕੋਈ ਗੇਂਦ ਆ ਰਹੀ ਹੈ ਜਾਂ ਇੱਕ ਪਾਰਟੀਕਲ ਹੈ ਕੁਛ ਵੀ, ਤੇ ਇਹ ਬੈਰੀਅਰ ਦੇ ਨਾਲ ਇਹ ਇਸ ਦੇ ਉੱਪਰ ਨੂੰ ਹੀ ਟੱਪ ਸਕਦਾ, ਇਸ ਦੇ ਵਿੱਚ ਨੂੰ ਨਹੀਂ ਲੰਘ ਸਕਦਾ ਕਲਾਸੀਕਲ ਮਕੈਨਿਕਸ ਦੇ ਲਈ। ਲੇਕਿਨ ਕੁਆਂਟਮ ਮਕੈਨਿਕਸ ਦੇ ਵਿੱਚ ਅਸੀਂ ਦੇਖਿਆ ਕਿ ਬੈਰੀਅਰ ਹੈ ਜਿਹੜਾ ਇਸ ਦੇ ਵਿੱਚ ਨੂੰ ਲੰਘ ਸਕਦਾ, ਇਸ ਨੂੰ ਬਿੰਨ ਸਕਦਾ ਕੁਆਂਟਮ ਮਕੈਨਿਕਸ ਦੇ ਵਿੱਚ। ਕਲਾਸੀਕਲ ਮਕੈਨਿਕਸ ਵਿੱਚ ਅਜਿਹਾ ਨਹੀਂ ਹੁੰਦਾ। ਤੇ ਇਹ ਕਿਵੇਂ ਹੁੰਦਾ ਇਸ ਦੇ ਬਾਰੇ ਅੱਗੇ ਜਦੋਂ ਪੜ੍ਹਾਂਗੇ ਸਾਨੂੰ ਪਤਾ ਲੱਗੇਗਾ। ਤੇ ਇੱਥੇ ਇੱਕ ਇਸ ਨੂੰ E V ਦੇ ਉਹਦੇ ਨਾਲ ਦਿਖਾਇਆ ਗਿਆ ਕਿ ਇੱਥੇ ਜਿਹੜਾ ਪਾਰਟੀਕਲ ਹੈ ਇਸ ਤਰ੍ਹਾਂ ਦੀ ਵੇਵ ਹੁੰਦਾ ਤੇ ਇਹ ਵੇਵ ਇਸ ਦੇ ਵਿੱਚ ਨੂੰ ਲੰਘ ਜਾਂਦੀ ਹੈ ਤੇ ਦੂਜੇ ਪਾਸੇ ਚਲੇ ਜਾਂਦੀ ਹੈ ਦੀਵਾਰ ਦੇ। ਇਸ ਤਰ੍ਹਾਂ ਇਸ ਦੇ ਬਾਰੇ ਵੀ ਅੱਗੇ ਪੜ੍ਹਾਂਗੇ। ਤਾਂ ਉਦਾਹਰਨ ਵਜੋਂ ਜੇਕਰ ਕਿਸੇ ਐਟੋਮਿਕ ਸਿਸਟਮ ਦਾ ਸੰਤੁਲਨ ਕਿਸੇ ਵੀ ਤਰੀਕੇ ਨਾਲ ਵਿਗੜ ਜਾਂਦਾ ਅਤੇ ਇਸ ਨੂੰ ਇਕੱਲਾ ਛੱਡ ਦਿੱਤਾ ਜਾਂਦਾ ਤਾਂ ਇਹ ਓਸੀਲੇਟ ਹੋ ਜਾਵੇਗਾ ਅਤੇ ਇਹ ਓਸੀਲੇਸ਼ਨ ਆਲੇ ਦੁਆਲੇ ਦੇ ਇਲੈਕਟ੍ਰੋਮੈਗਨੈਟਿਕ FIELD 'ਤੇ ਛਪ ਜਾਂਦੀ ਹੈ, ਜਿਸ ਕਰਕੇ ਉਹਨਾਂ ਦੀਆਂ ਫਰੀਕੁਐਂਸੀਆਂ ਨੂੰ ਇੱਕ ਸਪੈਕਟਰੋਸਕੋਪ ਨਾਲ ਦੇਖਿਆ ਜਾ ਸਕੇਗਾ।
ਹੁਣ ਸੰਤੁਲਨ ਨੂੰ, ਦੂਜਾ ਪੈਰਾ ਕਿ ਸੰਤੁਲਨ ਨੂੰ ਨਿਯੰਤਰਿਤ ਕਰਨ ਵਾਲੇ ਬਲ ਦੇ ਨਿਯਮ ਜੋ ਵੀ ਹੋਣ, ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਵੱਖ-ਵੱਖ ਫਰੀਕੁਐਂਸੀਆਂ ਨੂੰ ਕੁਝ ਬੁਨਿਆਦੀ ਫਰੀਕੁਐਂਸੀਆਂ ਅਤੇ ਉਹਨਾਂ ਦੇ ਹਾਰਮੋਨਿਕ ਓਸੀਲੇਟਰਾਂ ਵਾਲੀ ਇੱਕ ਸਕੀਮ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ। ਇਹ ਹਾਰਮੋਨਿਕ ਓਸੀਲੇਟਰ ਅਗਰ ਤੁਹਾਡੇ ਲਈ ਥੋੜ੍ਹਾ ਨਵਾਂ ਸ਼ਬਦ ਹੈ, ਇਸ ਬਾਰੇ ਅੱਗੇ ਪੜ੍ਹਨ ਨੂੰ ਮਿਲੇਗਾ। ਫਿਲਹਾਲ ਇਸ ਦੇ ਬਾਰੇ ਮੈਂ ਥੋੜ੍ਹਾ ਦੱਸਣ ਦੀ ਕੋਸ਼ਿਸ਼ ਕਰਾਂਗਾ ਨੈਕਸਟ ਸਲਾਈਡ ਦੇ ਉੱਤੇ। ਇਹ ਮੈਂ ਦੁਬਾਰਾ ਪੜ੍ਹਦਾ ਇਸ ਨੂੰ ਕਿ ਸੰਤੁਲਨ ਹੈ ਜੋ, ਇਸ ਨੂੰ ਨਿਯੰਤਰਿਤ ਕਰਨ ਵਾਲੇ ਫੋਰਸ ਦੇ ਜੋ ਨਿਯਮ ਨੇ ਉਹ ਜੋ ਵੀ ਹੋਣ, ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਵੱਖ-ਵੱਖ ਫਰੀਕੁਐਂਸੀਆਂ ਨੂੰ ਕੁਝ ਬੁਨਿਆਦੀ ਫਰੀਕੁਐਂਸੀਆਂ ਅਤੇ ਉਹਨਾਂ ਦੇ ਹਾਰਮੋਨਿਕ ਓਸੀਲੇਟਰਾਂ ਵਾਲੀ ਇੱਕ ਸਕੀਮ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ। ਅੱਗੇ ਇਸ ਦੀ ਡਿਟੇਲ ਪੜ੍ਹਾਂਗੇ ਥੋੜ੍ਹੀ ਦੇਰ ਬਾਅਦ। ਪਰ ਇਹ ਨਹੀਂ ਦੇਖਿਆ ਗਿਆ। ਤੇ ਇੱਥੇ ਜਿਵੇਂ ਇੱਕ ਇਲੈਕਟ੍ਰੋਮੈਗਨੈਟਿਕ ਵੇਵ ਦਿਖਾਈ ਗਈ ਹੈ ਕਿ ਇਲੈਕਟ੍ਰਿਕ FIELD ਆ ਜਿਹੜੀ ਇੱਥੇ ਉੱਪਰ ਨੂੰ ਓਸੀਲੇਟ ਕਰਦੀ ਹੈ, ਉੱਪਰ ਨੂੰ ਤੇ ਥੱਲੇ ਨੂੰ, ਜਿਹੜਾ ਫਿੱਕਾ ਹਰਾ ਰੰਗ ਹੈ। ਤੇ ਦੂਜੀ ਮੈਗਨੈਟਿਕ ਵੇਵ ਇਸ ਤੋਂ 90 ਡਿਗਰੀ ਤੇ ਇੱਧਰ ਨੂੰ ਸਕਰੀਨ ਤੋਂ ਬਾਹਰ ਵੱਲ ਨੂੰ ਤੇ ਸਕਰੀਨ ਤੋਂ ਪਿੱਛੇ ਵੱਲ ਨੂੰ, ਇੱਥੇ ਸਕਰੀਨ ਤੋਂ ਬਾਹਰ ਵੱਲ ਨੂੰ, ਇੱਥੇ ਸਕਰੀਨ ਤੋਂ ਪਿੱਛੇ ਵੱਲ ਨੂੰ, ਤੇ ਇਲੈਕਟ੍ਰਿਕ FIELD ਉੱਪਰ ਨੂੰ ਤੇ ਥੱਲੇ ਨੂੰ ਇਸ ਤਰ੍ਹਾਂ ਓਸੀਲੇਟ ਕਰਦੀ ਹੈ। ਡਾਇਰੈਕਸ਼ਨ ਆਫ ਪ੍ਰੋਪੇਗੇਸ਼ਨ ਹੈ ਜੋ ਪ੍ਰਸਾਰ ਦੀ ਦਿਸ਼ਾ ਹੈ, ਜੋ ਪ੍ਰਸਾਰਣ ਦੀ ਦਿਸ਼ਾ, ਉਹ ਇੱਧਰ ਰਾਈਟ ਸਾਈਡ ਹੈ। ਤੇ ਇਹ ਇਲੈਕਟ੍ਰਿਕ FIELD ਹੈ ਜੋ ਮੈਗਨੈਟਿਕ FIELD ਇੱਧਰ ਨੂੰ ਤੇ ਇਲੈਕਟ੍ਰਿਕ FIELD ਉੱਪਰ ਨੂੰ, ਇਸ ਤਰ੍ਹਾਂ ਨਾਲ ਇਲੈਕਟ੍ਰੋਮੈਗਨੈਟਿਕ ਵੇਵਸ ਨੇ ਜਿਹੜੀਆਂ ਇਹ ਗਤੀ ਕਰਦੀਆਂ ਨੇ। ਆਓ ਹੁਣ ਅੱਗੇ ਪੜ੍ਹਦੇ ਹਾਂ। ਤਾਂ ਪਹਿਲਾਂ ਐਟੋਮਿਕ ਓਸੀਲੇਸ਼ਨ ਅਤੇ ਇਲੈਕਟ੍ਰੋਮੈਗਨੈਟਿਕ ਛਾਪ। ਤਾਂ ਤਸਵੀਰ ਇੱਥੇ ਮੈਂ ਬਣਾ ਰੱਖੀ ਹੈ, ਬਾਅਦ ਵਿੱਚੋਂ ਇਸ ਦੀ ਗੱਲ ਕਰਦੇ ਹਾਂ, ਪਹਿਲਾਂ ਪੜ੍ਹਦੇ ਹਾਂ। ਵਿਆਖਿਆ ਇਸ ਦੀ ਹੈ ਕਿ ਜੇਕਰ ਕਿਸੇ ਐਟੋਮਿਕ ਸਿਸਟਮ ਦਾ ਸੰਤੁਲਨ, ਜਿਸ ਨੂੰ ਅਸੀਂ ਇਕੁਇਲਿਬਰੀਅਮ ਕਹਿੰਦੇ ਹਾਂ, ਇਹ ਵਿਗੜ ਜਾਂਦਾ ਹੈ, ਕਿਸੇ ਐਟੋਮਿਕ ਸਿਸਟਮ ਦਾ ਸੰਤੁਲਨ, ਤਾਂ ਉਹ ਓਸੀਲੇਟ ਕਰਦਾ ਹੈ, ਅਰਥਾਤ ਉਹ ਕੰਪਨ ਕਰਦਾ, ਵਾਈਬ੍ਰੇਟ ਕਰਦਾ। ਇੱਕ ਵਾਈਬ੍ਰੇਸ਼ਨ ਆਲੇ ਦੁਆਲੇ ਦੇ ਇਲੈਕਟ੍ਰੋਮੈਗਨੈਟਿਕ FIELD 'ਤੇ ਪ੍ਰਭਾਵ ਪਾਉਂਦੀ ਹੈ। ਇਹ ਓਸੀਲੇਸ਼ਨ ਇੱਕ ਸਪੈਕਟਰੋਸਕੋਪ ਦੇ ਰਾਹੀਂ ਦੇਖੀ ਜਾ ਸਕਦੀ ਹੈ, ਜੋ ਕਿ ਉਹਨਾਂ ਦੀਆਂ ਫਰੀਕੁਐਂਸੀਆਂ ਨੂੰ ਰਿਕਾਰਡ ਕਰਦਾ ਹੈ। ਤਾਂ ਇਸ ਤੋਂ ਸਾਨੂੰ ਇਹ ਸੰਦੇਸ਼ ਮਿਲਦਾ ਕਿ ਇਹ ਵਿਧੀ ਸਪੈਕਟਰੋਸਕੋਪੀ ਦੀ ਬੁਨਿਆਦ ਹੈ, ਜਿੱਥੇ ਐਟਮ ਦੀ ਅੰਦਰੂਨੀ ਗਤੀਵਿਧੀ ਨੂੰ ਰੋਸ਼ਨੀ ਦੇ ਰੂਪ ਦੇ ਵਿੱਚ ਨਾਪਿਆ ਜਾਂਦਾ। ਯਾਨੀ ਕਿ ਐਟਮ ਦੇ ਵਿੱਚ ਜੋ ਵੀ ਕੰਪਨ ਹੁੰਦੀ ਹੈ ਉਸ ਨੂੰ ਅਸੀਂ ਲਾਈਟ ਦੇ ਨਾਲ ਨਾਪਦੇ ਹਾਂ। ਪਹਿਲਾਂ ਤਾਂ ਇਹ ਪਤਾ ਚੱਲਦਾ ਕਿ ਸਪੈਕਟਰੋਸਕੋਪੀ ਦੀ ਇਹ ਸਿਧਾਂਤ ਹੈ ਕਿ ਉਹ ਫਰੀਕੁਐਂਸੀਆਂ ਨੂੰ ਰਿਕਾਰਡ ਕਰਦੀ ਹੈ ਕਿ ਕੋਈ ਚੀਜ਼ ਦੀ ਕੰਪਨ ਹੈ ਜਿਹੜੀ ਉਹ ਕਿੰਨੀ ਫਰੀਕੁਐਂਸੀ ਨਾਲ ਹੋ ਰਹੀ ਹੈ, ਜਾਂ ਕਿੰਨੀ ਵਾਰੀ ਉਹ ਇੱਕ ਸੈਕਿੰਡ 'ਚ ਕਿੰਨੀ ਵਾਰੀ ਉਹ ਅਪ ਡਾਊਨ ਹੁੰਦੀ ਹੈ ਕੋਈ ਜਿਹੜੀ ਵਾਈਬ੍ਰੇਸ਼ਨ ਹੈ, ਤਾਂ ਉਸ ਨੂੰ ਸਪੈਕਟਰੋਸਕੋਪੀ ਦੇ ਨਾਲ ਦੇਖਿਆ ਜਾਂਦਾ ਜਾਂ ਰਿਕਾਰਡ ਕੀਤਾ ਜਾਂਦਾ ਤੇ ਇਹ ਰੋਸ਼ਨੀ ਦੀ ਵਰਤੋਂ ਕਰਕੇ ਰਿਕਾਰਡ ਕੀਤਾ ਜਾਂਦਾ। ਹਾਰਮੋਨਿਕ ਓਸੀਲੇਟਰ ਤੇ ਫਰੀਕੁਐਂਸੀ ਸਕੀਮ, ਇਸ ਦੀ ਵਿਆਖਿਆ ਹੈ ਕਿ ਸਿਧਾਂਤਕ ਤੌਰ ਤੇ ਉਮੀਦ ਕੀਤੀ ਜਾਂਦੀ ਹੈ ਕਿ ਇਹ ਫਰੀਕੁਐਂਸੀਆਂ ਕੁਝ ਬੁਨਿਆਦੀ ਫਰੀਕੁਐਂਸੀਆਂ ਅਤੇ ਉਹਨਾਂ ਦੇ ਹਾਰਮੋਨਿਕਸ ਦੇ ਰੂਪ ਦੇ ਵਿੱਚ ਹੋਣਗੀਆਂ।
ਜਿਵੇਂ ਕਿ ਸੰਗੀਤ ਵਿੱਚ ਇੱਕ ਮੁੱਖ ਨੋਟ ਹੁੰਦਾ ਅਤੇ ਉਸਦੇ ਉਪ ਨੋਟ ਹੁੰਦੇ ਆ, ਸਬ ਨੋਟ ਹੁੰਦੇ ਨੇ, ਇੱਕ ਪ੍ਰਾਇਮਰੀ ਨੋਟ ਅਤੇ ਇੱਕ ਉਸਦਾ ਸਬ ਨੋਟ ਮਿਊਜ਼ਿਕ ਦੇ ਵਿੱਚ। ਅਤੇ ਇਸ ਤੋਂ ਸਾਨੂੰ ਇਹ ਪਤਾ ਚੱਲਦਾ ਕਿ ਕਲਾਸੀਕਲ ਇਹ ਉਮੀਦ ਸੀ, ਪਰ ਅਸਲ ਨਿਰੀਖਣ ਵਿੱਚ ਇਹ ਪੈਟਰਨ ਨਹੀਂ ਮਿਲਿਆ। ਯਾਨੀ ਕਿ ਸਿਧਾਂਤਕ ਤੌਰ 'ਤੇ ਉਮੀਦ ਕੀਤੀ ਜਾਂਦੀ ਕਿ ਫਰੀਕੁਐਂਸੀਆਂ ਕੁਝ ਬੁਨਿਆਦੀ ਫਰੀਕੁਐਂਸੀਆਂ ਅਤੇ ਉਹਨਾਂ ਦੇ ਹਾਰਮੋਨਿਕਸ ਰੂਪ ਦੇ ਵਿੱਚ ਹੁੰਦੀਆਂ, ਜਿਵੇਂ ਮਿਊਜ਼ਿਕ ਦੇ ਵਿੱਚ ਹੁੰਦੀਆਂ, ਪਰ ਕਲਾਸੀਕਲ ਉਮੀਦ ਇਹ ਪੂਰੀ ਖਰੀ ਨਹੀਂ ਉਤਰਦੀ ਅਤੇ ਅਸਲੀ ਨਿਰੀਖਣ ਜਦੋਂ ਹੁੰਦਾ ਤਾਂ ਇਹ ਪੈਟਰਨ ਸਾਨੂੰ ਨਹੀਂ ਮਿਲਦਾ। ਤਾਂ ਉਹ ਇੱਥੇ ਥੋੜ੍ਹੀ ਫੋਟੋ ਦੀ ਗੱਲ ਕਰਦੇ ਹਾਂ ਕਿ ਫੋਟੋ ਦੇ ਵਿੱਚ ਇੱਥੇ ਤਾਂ ਇਸ ਦੇ ਵਿੱਚ ਉੱਪਰ ਇੱਕ ਪੱਟੀ ਦਿਖਾਈ ਦਿੰਦੀ ਹੈ, ਜਿਸ ਨੂੰ ਜਿਹੜੀ ਕਿ ਅਰਥ ਦੇ ਐਟਮੋਸਫੀਅਰ ਨੂੰ ਪੈਨਟਰੇਟ ਕਰਦੀ ਹੈ, ਯਾਨੀ ਬਿੰਨਦੀ ਹੈ, ਅਤੇ ਕਿ ਕਿੰਨੀ ਕੁ ਉਹਦੇ ਨਾਲ ਬਿੰਨਦੀ ਹੈ ਉਸ ਦੇ ਬਾਰੇ ਇਹ ਇੱਕ ਪੱਟੀ ਦਿਖਾਈ ਗਈ ਹੈ। ਅਤੇ ਇੱਥੇ ਫਰੀਕੁਐਂਸੀ ਦਿਖਾਈ ਗਈ ਹੈ ਕਿ ਇੱਧਰ ਫਰੀਕੁਐਂਸੀ ਪਹਿਲਾਂ ਘੱਟ ਹੈ, ਇਸ ਨੂੰ ਰੇਡੀਓ ਵੇਵ ਕਿਹਾ ਜਾਂਦਾ, ਜਿਸ ਦੇ ਨਾਲ ਸਾਡੇ ਰੇਡੀਓ ਵਗੈਰਾ ਜਿਵੇਂ ਚੱਲਦੇ ਆ। ਰੇਡੀਏਸ਼ਨ ਟਾਈਪ ਵੇਵ ਲੈਂਥ ਹੈ 10 raised power 3। 10 3 ਦਾ ਮਤਲਬ ਹੈ 1 ਕਿਲੋਮੀਟਰ, 1 ਕਿਲੋਮੀਟਰ ਬਾਅਦ ਇਹ ਇੰਨੀ ਲੰਬੀ ਵੇਵ ਹੈ। ਅਤੇ ਦੂਜੀ ਮਾਈਕ੍ਰੋਵੇਵ ਹੈ, ਅਤੇ ਇਹ 1/100 ਮੀਟਰ, ਯਾਨੀ ਕਿ 1 ਸੈਂਟੀਮੀਟਰ ਦੀ ਵੇਵ ਹੈ, 1 ਸੈਂਟੀਮੀਟਰ ਚੌੜਾਈ ਦੀ। ਅਤੇ ਮਾਈਕ੍ਰੋਵੇਵ ਤੁਸੀਂ ਦੇਖ ਸਕਦੇ ਹੋ ਮਾਈਕ੍ਰੋਵੇਵ ਕਿੱਥੇ ਕਿੱਥੇ ਯੂਜ਼ ਹੁੰਦੀ ਹੈ। ਇਸ ਤੋਂ ਬਾਅਦ ਇਨਫਰਾਰੈਡ ਵੇਵ ਹੈ, ਜੋ ਸਾਡੇ ਰਿਮੋਟ ਵਿੱਚ ਯੂਜ਼ ਹੁੰਦੀ ਹੈ, ਜਿਹੜੇ ਅਸੀਂ ਟੀਵੀ ਲਈ ਰਿਮੋਟ ਯੂਜ਼ ਕਰਦੇ ਹਾਂ। ਇਹ 10 raised power -5 metre ਦੀ ਲੰਬਾਈ ਦੀ ਹੁੰਦੀ ਹੈ ਅਤੇ 10 ਰੇਜ਼ਡ ਪਾਵਰ -5 ਦਾ ਮਤਲਬ ਹੈ ਇਹ ਸੈਂਟੀਮੀਟਰ ਤੋਂ ਵੀ 1000 ਗੁਣਾ ਘੱਟ ਹੈ ਇਨਫਰਾਰੈਡ। ਇਸ ਤੋਂ ਬਾਅਦ ਵਿਜ਼ੀਬਲ ਲਾਈਟ ਹੈ, 10 ਰੇਜ਼ਡ ਪਾਵਰ -6, ਇਹ ਮਾਈਕਰੋਮੀਟਰ 'ਚ ਆ ਜਾਂਦੀ ਹੈ, ਅੱਧਾ ਮਾਈਕਰੋਮੀਟਰ ਤੋਂ ਸ਼ੁਰੂ ਹੋ ਜਾਂਦੀ ਹੈ। ਅਤੇ ਇਸ ਤੋਂ ਬਾਅਦ ਅਲਟਰਾ ਵਾਇਲਟ ਹੈ, 10 ਰੇਜ਼ਡ ਪਾਵਰ -18, ਇਹ ਖਤਰਨਾਕ ਹੁੰਦੀ ਹੈ, ਫਰੀਕੁਐਂਸੀ ਹਾਈ ਹੁੰਦੀ ਹੈ ਕਾਫੀ। ਇਸ ਤੋਂ ਬਾਅਦ ਐਕਸ-ਰੇਜ਼ ਹੈ, ਇਹ 10 ਟੂ ਪਾਵਰ -10, ਇਹ ਬਹੁਤ ਸੂਖਮ ਹੁੰਦੀ ਹੈ ਅਤੇ ਜਿੰਨੀ ਸੂਖਮ ਹੁੰਦੀ ਜਾਏਗੀ ਉਨੀ ਉਹ ਫਾਸਟ ਇਹ ਚੱਲਦੀ ਹੈ, ਉਨੀ ਉਹਦੀ ਫਰੀਕੁਐਂਸੀ ਤੇਜ਼ ਹੁੰਦੀ ਹੈ, ਫਰੀਕੁਐਂਸੀ ਜ਼ਿਆਦਾ ਹੁੰਦੀ ਹੈ, ਯਾਨੀ ਕਿ ਬਹੁਤ ਇਸ ਵਿੱਚ ਐਨਰਜੀ ਹਾਈ ਹੁੰਦੀ ਹੈ। ਅਤੇ ਇਸ ਤੋਂ ਬਾਅਦ ਗਾਮਾ ਰੇ ਹੈ, ਗਾਮਾ ਰੇ ਦੇ ਵਿੱਚ 10 ਰੇਜ਼ਡ ਟੂ ਪਾਵਰ -12, ਇਹ ਬਹੁਤ ਜ਼ਿਆਦਾ ਖਤਰਨਾਕ ਹੁੰਦੀ ਹੈ, ਸਭ ਤੋਂ ਫਾਸਟ ਫਰੀਕੁਐਂਸੀ ਇਸ ਦੀ, ਤੇਜ਼, ਕਿਉਂਕਿ ਇਸ ਦੀ ਵੇਵ ਲੈਂਥ ਘੱਟ ਹੈ ਬਹੁਤ। ਅਤੇ ਇਸ ਤੋਂ ਬਾਅਦ ਅਪਰੋਕਸੀਮੇਟ ਸਕੇਲ ਆਫ ਵੇਵਲੈਂਥ ਅਸੀਂ ਇਸ ਵਿੱਚ ਇਹ ਬਿਲਡਿੰਗਾਂ ਦੇ ਉੱਤੋਂ ਲੰਘਦੀ ਹੈ, ਜਿਵੇਂ ਬਿਲਡਿੰਗਾਂ ਦੇ ਸਾਈਜ਼ ਦੀ ਹੈ ਰੇਡੀਓ ਵੇਵ। ਅਤੇ ਦੂਜੀ ਹਿਊਮਨ ਦੇ ਸਾਈਜ਼ ਇੱਥੇ ਹੈ ਕਿ 1 ਮੀਟਰ ਦਾ। ਜਿਵੇਂ ਇੱਥੇ ਤੀਜਾ ਇਹ ਤਿਤਲੀ ਹੈ, ਇਹ ਸੈਂਟੀਮੀਟਰ ਸਾਈਜ਼ ਦੀ ਦਿਖਾਈ ਗਈ ਹੈ, ਵੈਸੇ ਤਿਤਲੀ 2-3 ਸੈਂਟੀਮੀਟਰ ਦੀ ਹੁੰਦੀ ਹੈ। ਤੇ ਇਸ ਤੋਂ ਬਾਅਦ ਇਨਫਰਾਰੈੱਡ ਦੇ ਵਿੱਚ ਨੀਡਲ ਜਿਵੇਂ ਸੂਈ ਹੁੰਦੀ ਹੈ, ਇਹ ਉਸ ਤਰ੍ਹਾਂ ਦੇ ਸਾਈਜ਼ ਦੀ ਹੈ। ਸੂਈ ਦਾ ਨੱਕਾ ਜਿਵੇਂ ਬਰੀਕ ਛੋਟਾ ਇੱਥੇ ਗੋਲ ਚੱਕਰ 'ਚ ਦਿਖਾਇਆ ਗਿਆ। ਇਸ ਤੋਂ ਬਾਅਦ ਪ੍ਰੋਟੋਜ਼ੋਆਨ, ਇੱਥੇ ਛੋਟੇ ਇਹ ਵਾਇਰਸ ਜਿਹੇ, ਜੋ ਵੀ ਬਾਇਓਲੋਜੀ ਦਾ ਮੈਨੂੰ ਨਹੀਂ ਪਤਾ ਕੀ ਹੁੰਦਾ, ਪ੍ਰੋਟੋਜ਼ੋਆਨ, ਇਹਨਾਂ ਦੇ ਸਾਈਜ਼ ਦਾ ਇਹ ਵਿਜ਼ੀਬਲ ਲਾਈਟ ਦੇ ਵਿੱਚ ਇਹਨਾਂ ਨੂੰ ਇਹ ਦੇਖਿਆ ਜਾ ਸਕਦਾ। ਤੇ ਫਿਰ ਇਹ ਵਿਜ਼ੀਬਲ ਲਾਈਟ ਦੀ ਵੇਵਲੈਂਥ ਦੇ ਬਰਾਬਰ ਹੈ ਇਹ। ਤੇ ਮੋਲੀਕਿਊਲ ਦਾ ਸਾਈਜ਼ ਆ ਜਿਹੜਾ ਇੱਥੇ ਦਿਖਾਇਆ ਜਾਂਦਾ, ਅਲਟਰਾ ਵਾਇਲਟ ਕਿਸਮ ਦਾ ਹੁੰਦਾ, ਅਲਟਰਾ ਵਾਇਲਟ ਵੇਵਲੈਂਥ ਦਾ। ਤੇ ਐਕਸ-ਰੇਜ਼ ਐਟਮਸ ਦੇ ਸਾਈਜ਼ ਦੀ ਹੁੰਦੀ ਹੈ। ਤੇ ਗਾਮਾ ਰੇਜ਼ ਐਟਮ ਦੇ ਨਿਊਕਲਾਈ, ਯਾਨੀ ਕਿ ਜਿਸ ਦੇ ਵਿੱਚ ਅੱਗੇ ਪ੍ਰੋਟੋਨ ਤੇ ਨਿਊਟਰਨ ਹੁੰਦੇ ਨੇ, ਉਸ ਸਾਈਜ਼ ਦੀ ਗਾਮਾ ਰੇ ਹੁੰਦੀ ਹੈ। ਇਸ ਵਾਰ ਫ੍ਰੀਕੁਐਂਸੀ ਦੇ ਪੈਟਰਨ ਹੈ 10 raised to power 4। ਤੇ ਰੇਡੀਓ ਵੇਵ ਦੀ ਫ੍ਰੀਕੁਐਂਸੀ ਹੈ ਜਿਹੜੀ 10,000 ਹਰਟਸ ਦੀ ਹੁੰਦੀ ਹੈ, ਯਾਨੀ ਕਿ ਇੱਕ ਸੈਕਿੰਡ ਦੇ ਵਿੱਚ 10,000 ਵਾਰ ਇਹ ਅਪ ਡਾਊਨ ਹੁੰਦੀ ਹੈ। ਤੇ ਹਿਊਮਨ 10 raised to power 8 frequency ਦੇ ਨਾਲ ਇਹਨਾਂ ਦੀ ਜਿਹੜੀ ਸ਼ੇਪ ਹੈ ਸਾਡੀ ਬੋਡੀ ਦੀ, ਜੋ ਸਰੀਰ ਦੀ ਸਾਡੀ ਫ੍ਰੀਕੁਐਂਸੀ ਹੈ, ਉਹ 10 raised to power 8 frequency ਦੇ ਕਰੀਬ ਹੈ। ਤੇ ਇਸੇ ਤਰ੍ਹਾਂ ਅੱਗੇ 10 raised to power 12, 15, 16, ਅੱਗੇ ਅੱਗੇ ਫ੍ਰੀਕੁਐਂਸੀ ਵੱਧਦੀ ਜਾਂਦੀ। ਜਿਉਂ ਜਿਉਂ ਚੀਜ਼ਾਂ ਦਾ ਆਕਾਰ ਘਟਦਾ ਜਾਂਦਾ, ਉਸੇ ਤਰ੍ਹਾਂ ਦੀ ਇਹਨਾਂ ਦੀ ਫ੍ਰੀਕੁਐਂਸੀ ਵੱਧਦੀ ਜਾਂਦੀ ਹੈ। ਤੇ ਅੱਗੇ ਟੈਂਪਰੇਚਰ ਹੈ। ਟੈਂਪਰੇਚਰ ਇੱਥੇ ਸਭ ਤੋਂ ਜ਼ਿਆਦਾ ਹੌਟ ਇੱਧਰ ਵਾਲੀ ਸਾਈਡ ਹੈ ਜਿੱਧਰ ਫ੍ਰੀਕੁਐਂਸੀ ਜ਼ਿਆਦਾ ਹੋਏਗੀ। ਤੇ ਇਹ 10,000 ਜਿੰਨਾ ਵੀ ਹੋਇਆ ਇੰਨਾ ਸੈਲਸੀਅਸ ਇਹ ਇੱਧਰ ਵੱਲ ਨੂੰ ਇਹ ਠੰਡਾ ਹੈ ਤੇ ਇੱਧਰ ਵੱਲ ਨੂੰ ਇਹ ਗਰਮ ਹੈ। ਇਹ ਟੈਂਪਰੇਚਰ ਉਸ ਚੀਜ਼ ਦਾ ਦਿਖਾਇਆ ਗਿਆ ਕਿ ਕਿੰਨੇ temperature of objects at which this radiation is most intense wavelength emitted, ਯਾਨੀ ਕਿ ਕਿੰਨੇ ਟੈਂਪਰੇਚਰ ਦੇ ਉੱਤੇ ਕਿਹੜੀ ਵੇਵਲੈਂਥ ਐਮਿਟ ਕੀਤੀ ਜਾਏਗੀ। ਤਾਂ ਇੱਧਰ ਨੂੰ ਠੰਡਾ ਹੈ, ਉਧਰ ਨੂੰ ਗਰਮ ਹੈ, ਕਿ 1K ਦੇ ਟੈਂਪਰੇਚਰ ਦੇ ਉੱਤੇ ਮਾਈਕ੍ਰੋਵੇਵ ਐਮਿਟ ਹੁੰਦੀ ਹੈ ਤੇ ਅੱਗੇ 100 K ਜਾਂ -173 ਸੈਂਟੀਗ੍ਰੇਡ ਦੇ ਉੱਤੇ ਇਹ ਇਨਫਰਾਰੈੱਡ ਐਮਿਟ ਹੁੰਦੀ ਹੈ। ਤੇ ਵਿਜ਼ੀਬਲ ਲਾਈਟ ਹੈ ਜਿਹੜੀ ਇਹ 9727 ਡਿਗਰੀ ਸੈਲਸੀਅਸ 'ਤੇ ਐਮਿਟ ਹੁੰਦੀ ਹੈ। ਤੇ ਇਸੇ ਤਰ੍ਹਾਂ ਇੱਧਰ 10 ਲੱਖ ਕੈਲਵਿਨ ਦੇ ਉੱਤੇ ਜਿਹੜੀ ਐਕਸ ਰੇਜ਼ ਵਗੈਰਾ ਐਮਿਟ ਹੁੰਦੀਆਂ ਨੇ, ਇਸ ਤਰ੍ਹਾਂ ਇਹ ਦਿਖਾਇਆ ਗਿਆ। ਤੇ ਆਓ ਹੁਣ ਅੱਗੇ ਪੜ੍ਹਦੇ ਹਾਂ। ਕੁਆਂਟਮ ਮਕੈਨਿਕਸ ਨੇ ਦਿਖਾਇਆ ਕਿ ਐਟੋਮਿਕ ਆਸੀਲੇਸ਼ਨ ਦੀਆਂ ਫਰੀਕੁਐਂਸੀਆਂ ਕਲਾਸੀਕਲ ਹਾਰਮੋਨਿਕ ਆਸੀਲੇਟਰ ਦੀ ਸਕੀਮ 'ਚ ਨਹੀਂ ਆਉਂਦੀਆਂ, ਤੇ ਇਹ ਨਹੀਂ ਦੇਖਿਆ ਗਿਆ ਦਾ ਅਰਥ ਹੈ ਕਿ ਜਿਹੜਾ ਅਸੀਂ ਪਿੱਛੇ ਪੜ੍ਹਿਆ ਸੀ ਕਿ ਓਸੀਲੇਸ਼ਨ ਵਾਲੀਆਂ ਜਿਹੜੀਆਂ ਫਰੀਕੁਐਂਸੀਆਂ ਉਹ ਸਾਨੂੰ ਹਾਰਮੋਨਿਕ ਓਸੀਲੇਟਰ ਮਿਊਜ਼ਿਕ ਵਾਲੀਆਂ ਨਹੀਂ ਮਿਲਦੀਆਂ। ਤਾਂ ਉਸ ਤੋਂ ਸਾਨੂੰ ਇਹ ਪਤਾ ਉਸਦੀ ਇਹ ਵਿਆਖਿਆ ਕਿ ਕਲਾਸੀਕਲ ਉਮੀਦਾਂ ਜੋ ਅਸੀਂ ਰੱਖਦੇ ਹਾਂ ਹਾਰਮੋਨਿਕ ਓਸੀਲੇਟਰ ਦੀ ਸਕੀਮ ਤੋਂ, ਨਿਰੀਖਣ ਦੇ ਨਾਲ ਮੇਲ ਨਹੀਂ ਖਾਂਦੀਆਂ। ਤੇ ਇਸ ਤੋਂ ਸਾਨੂੰ ਇਹ ਸੰਦੇਸ਼ ਮਿਲਦਾ ਕਿ ਕੁਆਂਟਮ ਮਕੈਨਿਕ ਦੀ ਜਨਮ ਕਹਾਣੀ ਦਾ ਇੱਕ ਅਹੰਕਾਰਪੂਰਕ ਪਲ ਹੈ ਜਿੱਥੇ ਨੇਚਰ ਨੇ ਕਲਾਸੀਕਲ ਲੌਜਿਕ ਨੂੰ ਠੁਕਰਾ ਦਿੱਤਾ। ਤਾਂ ਇੱਥੇ ਸਭ ਤੋਂ ਪਹਿਲਾਂ ਤਾਂ ਇਹ ਫੋਟੋ ਜਿਵੇਂ ਇਸ ਦੇ ਵਿੱਚ ਦਿਖਾਇਆ ਗਿਆ ਕਿ ਇਲੈਕਟ੍ਰੋਨ ਆ ਜਿਹੜਾ, ਅਗਰ ਇਹ ਪ੍ਰੋਟੋਨ ਦੇ ਦੁਆਲੇ ਘੁੰਮਦਾ ਘੁੰਮਦਾ ਇਸ ਦੇ ਵਿੱਚ ਜਾ ਵੱਜੇਗਾ, ਪਹਿਲਾਂ ਗੱਲ ਤਾਂ ਇਹ ਗਲਤ ਸਾਬਤ ਹੁੰਦਾ ਕਿ ਇਲੈਕਟ੍ਰੋਨ ਘੁੰਮਦਾ ਘੁੰਮਦਾ, ਕਿਉਂਕਿ ਅੰਦਰ ਵੱਲ ਨੂੰ ਪ੍ਰੋਟੋਨ ਇਲੈਕਟ੍ਰੋਨ ਦੇ ਵਿੱਚ ਆਪਸ ਵਿੱਚ ਖਿੱਚ ਹੁੰਦੀ ਹੈ ਤੇ ਇਸ ਨੂੰ ਖਿੱਚੇਗਾ ਤਾਂ ਇਹ ਘੁੰਮਦਾ ਘੁੰਮਦਾ ਇਸ ਦੇ ਅੰਦਰ ਡਿੱਗ ਜਾਣਾ ਚਾਹੀਦਾ, ਇਹ ਅਜਿਹਾ ਨਹੀਂ ਹੁੰਦਾ। ਤੇ ਇਸ ਦੀ ਬਜਾਏ ਫਰੀਕੁਐਂਸੀ ਵਿਚਕਾਰ ਇੱਕ ਨਵਾਂ ਅਤੇ ਅਚਾਨਕ ਸੰਬੰਧ ਦੇਖਿਆ ਗਿਆ, ਜਿਸ ਨੂੰ ਰੀਟਸ ਦਾ ਸਪੈਕਟ੍ਰੋਸਕੋਪੀ ਦਾ ਕੰਬੀਨੇਸ਼ਨ ਲਾ ਕਿਹਾ ਜਾਂਦਾ, combination principle, Ritz combination principle, ਜਿਸ ਦੇ ਅਨੁਸਾਰ ਸਾਰੀਆਂ ਫਰੀਕੁਐਂਸੀਆਂ ਨੂੰ ਕੁਝ ਸ਼ਬਦਾਂ ਦੇ ਅੰਤਰ ਵਜੋਂ ਦਰਸਾਇਆ ਜਾ ਸਕਦਾ। ਸ਼ਬਦਾਂ ਦੀ ਗਿਣਤੀ ਫਰੀਕੁਐਂਸੀ ਦੀ ਗਿਣਤੀ ਨਾਲੋਂ ਬਹੁਤ ਛੋਟੀ ਹੁੰਦੀ ਹੈ। ਕਲਾਸੀਕਲ ਦ੍ਰਿਸ਼ਟੀਕੋਣ ਤੋਂ ਇਹ ਕਾਨੂੰਨ ਕਾਫੀ ਸਮਝ ਤੋਂ ਬਾਹਰ ਹੈ। ਇਸ ਮੁਸ਼ਕਲ ਨੂੰ ਦੂਰ ਕਰਨ ਦੀ ਕੋਸ਼ਿਸ਼ ਕਲਾਸੀਕਲ ਮਕੈਨਿਕਸ ਤੋਂ ਹਟੇ ਬਿਨਾਂ ਇਹ ਮੰਨ ਕੇ ਕੀਤੀ ਜਾ ਸਕਦੀ ਹੈ ਕਿ ਸਪੈਕਟਰੋਸਕੋਪਿਕ ਤੌਰ 'ਤੇ ਦੇਖੀ ਗਈ ਹਰੇਕ ਫਰੀਕੁਐਂਸੀ ਆਪਣੀ ਸੁਤੰਤਰਤਾ ਦੀ ਡਿਗਰੀ ਦੇ ਨਾਲ ਇੱਕ ਬੁਨਿਆਦੀ ਫਰੀਕੁਐਂਸੀ ਹੈ ਅਤੇ ਫੋਰਸ ਦੇ ਅਜਿਹੇ ਨਿਯਮ ਅਜਿਹੇ ਹੈ ਕਿ ਹਾਰਮੋਨਿਕ ਵਾਈਬ੍ਰੇਸ਼ਨਾਂ ਨਹੀਂ ਹੁੰਦੀਆਂ। ਤਾਂ ਇੱਥੇ ਰੀਡਸ ਕੰਬੀਨੇਸ਼ਨ ਲਾ ਦੀ ਗੱਲ ਹੈ ਕਿ ਇਸ ਦੇ ਨਾਲ ਇਸ ਨੂੰ ਹਜੇ ਇਸ ਨੂੰ ਪੜ੍ਹਨ ਦੀ ਜ਼ਰੂਰਤ ਨਹੀਂ ਹੈ ਕਿ ਕੀ ਹੁੰਦਾ, ਥੋੜ੍ਹਾ ਬਹੁਤ ਇਸ ਦੇ ਵਿੱਚ ਸਾਨੂੰ ਫੋਟੋਆਂ 'ਚ ਦੇਖਣ ਨੂੰ ਮਿਲ ਜਾਏਗਾ। ਜਿਵੇਂ ਇੱਥੇ ਲਿਖਿਆ ਗਿਆ ਹੈ, Rydberg Ritz combination principle emphasizes fundamental role of wave number in part spectral line evolution। ਤੇ ਇਸ ਤਰ੍ਹਾਂ ਰੀਟਸ ਦਾ ਕੰਬੀਨੇਸ਼ਨ ਨੇਮ ਇਹ ਹੈ ਕਿ ਇੱਕ ਅਚਾਨਕ ਖੋਜ ਇਹ ਸੀ ਕਿ ਜਦੋਂ ਵਿਗਿਆਨੀਆਂ ਨੇ ਐਟੋਮਿਕ ਸਿਸਟਮ ਦੀਆਂ ਫਰੀਕੁਐਂਸੀਜ਼ ਨੂੰ ਸਪੈਕਟਰੋਸਕੋਪ ਰਾਹੀਂ ਨਾਪਿਆ ਤਾਂ ਉਹਨਾਂ ਨੇ ਇੱਕ ਅਜਿਹਾ ਨਵਾਂ ਅਤੇ ਅਚਾਨਕ ਸੰਬੰਧ ਪਾਇਆ ਜੋ ਕਲਾਸੀਕਲ ਮਕੈਨਿਕ ਦੀ ਉਮੀਦ ਤੋਂ ਬਾਹਰ ਸੀ। ਇਸ ਸੰਬੰਧ ਨੂੰ ਰਿਟਸ ਦਾ ਕੰਬੀਨੇਸ਼ਨ ਪ੍ਰਿੰਸੀਪਲ ਕਿਹਾ ਜਾਂਦਾ ਹੈ।
ਅਤੇ ਇਸਦਾ ਥੋੜ੍ਹਾ ਮੈਥ ਵੀ ਦਿੱਤਾ ਗਿਆ, ਜ਼ਿਆਦਾ ਇਸ ਦੇ ਵਿੱਚ ਇਸ ਨੂੰ ਹਜੇ ਸਮਝਣ ਦੀ ਜ਼ਰੂਰਤ ਨਹੀਂ ਹੈ, ਬਾਅਦ 'ਚ ਕਦੇ ਵਿੱਚ ਆਪਣੇ ਆਪ ਪੜ੍ਹਨ ਨੂੰ ਮਿਲ ਜਾਏਗਾ। ਇਸ ਨਿਯਮ ਨੂੰ ਰਿਟਸ ਦਾ ਕੰਬੀਨੇਸ਼ਨ ਪ੍ਰਿੰਸੀਪਲ ਕਿਹਾ ਜਾਂਦਾ। ਇਸ ਦੇ ਅਨੁਸਾਰ ਸਾਰੀਆਂ ਫਰੀਕੁਐਂਸੀਆਂ ਨੂੰ ਕੁਝ ਰਕਮਾਂ ਦੇ ਅੰਤਰ ਵਜੋਂ ਦਰਸਾਇਆ ਜਾ ਸਕਦਾ। ਜਿਵੇਂ ਇੱਥੇ ਫਰੀਕੁਐਂਸੀ ਹੈ ਗਾਮਾ 2 4, ਇਸ ਨੂੰ 1 divide by 2 raise to power 4 2 minus 1 raise to power 1 divide by 4 raise to power 2 ਜਾਂ 1/4 ਮਾਈਨਸ 1/16 ਮਲਟੀਪਲਾਈਡ ਬਾਈ r, ਇਸ ਦੇ ਨਾਲ ਦਿਖਾਇਆ ਜਾ ਸਕਦਾ। ਤਾਂ ਜਿਵੇਂ ਕਿ ਸੰਗੀਤ ਦੇ ਮਿਊਜ਼ਿਕ ਦੇ ਨੋਟਾਂ ਦੀ ਗਿਣਤੀ ਘੱਟ ਹੋਣ ਦੇ ਬਾਵਜੂਦ ਉਹਨਾਂ ਦੇ ਜੋੜ ਦੇ ਰਾਹੀਂ ਕਈ ਸੁਰ ਬਣ ਜਾਂਦੇ ਆ। ਇੱਥੋਂ ਸਾਨੂੰ ਇਹ ਪਤਾ ਚੱਲਦਾ ਕਿ ਇਹ ਨਿਯਮ ਦਰਸਾਉਂਦਾ ਕਿ ਕੁਆਂਟਮ ਪੱਧਰ 'ਤੇ ਕੁਝ ਬੁਨਿਆਦੀ ਸਥਿਤੀਆਂ ਹੁੰਦੀਆਂ ਜਿਨ੍ਹਾਂ ਦੇ ਅੰਤਰ ਰੂਪ ਦੇ ਵਿੱਚ ਸਾਰੀਆਂ ਨਿਰੀਖਣਯੋਗ ਫਰੀਕੁਐਂਸੀਆਂ ਆਉਂਦੀਆਂ। ਤਾਂ ਇੱਥੋਂ ਸਾਨੂੰ ਇਹ ਪਤਾ ਲੱਗਿਆ ਕਿ ਕੁਆਂਟਮ ਪੱਧਰ ਦੇ ਉੱਤੇ ਕੁਝ ਬੇਸਿਕ ਸਥਿਤੀਆਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਦੇ ਡਿਫਰੈਂਸ ਦੇ ਨਾਲ ਸਾਰੀਆਂ ਜਿਹੜੀਆਂ ਨਿਰੀਖਣਯੋਗ ਦੇਖੀਆਂ ਜਾ ਸਕਣ ਵਾਲੀਆਂ ਫਰੀਕੁਐਂਸੀਆਂ ਜਿਹੜੀਆਂ ਉਹ ਮਿਲਦੀਆਂ। ਕਲਾਸੀਕਲ ਮਕੈਨਿਕਸ ਦੀ ਸੀਮਤਤਾ ਇਹ ਹੈ ਕਿ ਇਸ ਦੀ ਵਿਆਖਿਆ ਕਿ ਕਲਾਸੀਕਲ ਦ੍ਰਿਸ਼ਟੀਕੋਣ ਤੋਂ ਇਹ ਨਿਯਮ ਸਮਝ ਤੋਂ ਹੀ ਬਾਹਰ ਹੈ, ਕਿਉਂਕਿ ਕਲਾਸੀਕਲ ਮਕੈਨਿਕਸ ਦੇ ਵਿੱਚ ਹਰੇਕ ਓਸੀਲੇਟਰ ਦੀ ਆਪਣੀ ਲਗਾਤਾਰ ਫਰੀਕੁਐਂਸੀ ਹੁੰਦੀ ਹੈ, ਨਾ ਕਿ ਸ਼ਬਦਾਂ ਦੇ ਅੰਤਰ ਹੁੰਦੇ ਆ। ਇਸ ਤਰ੍ਹਾਂ ਦਾ ਉਸਦੇ ਵਿੱਚ ਕਲਾਸੀਕਲ ਮਕੈਨਿਕਸ ਵਿੱਚ ਕੋਈ ਨਿਯਮ ਨਹੀਂ ਮਿਲਦਾ, ਜਦ ਕਿ ਕੁਆਂਟਮ ਮਕੈਨਿਕਸ ਦੇ ਵਿੱਚ ਇਸ ਤਰ੍ਹਾਂ ਦਾ ਨਿਯਮ ਸਾਨੂੰ ਮਿਲ ਜਾਂਦਾ। ਅਤੇ ਇਸ ਤੋਂ ਸਾਨੂੰ ਇਹ ਪਤਾ ਚੱਲਦਾ ਹੈ ਕਿ ਕੁਆਂਟਮ ਮਕੈਨਿਕਸ ਨੇ ਇੱਕ ਨਵਾਂ ਲਾਜ਼ਮੀ ਢਾਂਚਾ ਪੇਸ਼ ਕੀਤਾ ਜੋ ਕਲਾਸੀਕਲ ਮਕੈਨਿਕਸ ਦੀਆਂ ਉਮੀਦਾਂ ਨੂੰ ਪੂਰਾ ਨਹੀਂ ਕਰਦਾ। ਅਤੇ ਹਾਰਮੋਨਿਕ ਵਾਈਬ੍ਰੇਸ਼ਨ ਤੋਂ ਇਲਾਵਾ ਇਸ ਦੀ ਵਿਆਖਿਆ ਹੈ ਕਿ ਮੁਸ਼ਕਲ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਕਲਾਸੀਕਲ ਮਕੈਨਿਕਸ।